ਤੈਂ ਸੁਣੀ ਅੱਜ ਕੋਈ ਗੱਲਬਾਤ? ਹਾਂ, ਮੈਂ ਤੈਨੂੰ ਉਹੀ ਕਹਿਣੀ ਆ ਨੀ, ਜਿਨ੍ਹਾਂ ਨੂੰ ਕਹਿੰਦੇ ਨਹੀਂ ਆ ਡੱਡੂ ਫੜਨੇ ਆ ਕੇ। ਹਾਂ ਹਾਂ, ਡੱਡੂ ਫੜਨੇ ਆ ਕੇ। ਨਹੀਂ, ਉਹਨਾਂ ਦੇ ਤਾਂ ਅੱਜ ਬਾਹਲਾ ਹੀ ਘਸਮਾਨ ਪਿਆ। ਹਾਂ, ਘਸਮਾਨ ਆਏ ਪਿਆ। ਆਹੋ। ਨੀ ਜ਼ਮੀਨ ਕੀ ਫੂਕਣੀ ਆ ਜਾਂ ਖੜਿਆ ਦਾ ਜਲੂਸ ਤਾਂ ਐ ਨਿਕਲ ਬੱਦੂਆਂ ਤੋਂ ਗਾਹਾਂ। ਹਾਂ, ਤੈਨੂੰ ਸਿੱਧੀ ਸਾਂ ਗੱਲ ਮੈਂ, ਤੈਨੂੰ ਪਤਾ ਨਹੀਂ ਪੂਰੀ ਗੱਲ ਦਾ। ਨੀ ਬਹੂ ਨਹੀਂ ਹੈਗੀ ਜਿਹੜੀ ਉਹਨਾਂ ਦੀ ਆ, ਇੱਕੋ ਹੀ ਮੁੰਡਾ, ਇੱਕੋ ਹੀ ਨੂੰਹ ਆ। ਮੈਨੂੰ ਤਾਂ ਅੱਜ ਪਤਾ ਲੱਗਿਆ ਰੌਲਾ ਪਏ ਤੇ। ਹਾਂ, ਕਹਿੰਦੇ ਉਹ ਤਾਂ ਚਾਰ ਪੰਜ ਸਾਲ ਦੀ ਰੂੜੀਆਂ ਕੋਲੇ ਇਹਨਾਂ ਦੇ ਪਾਇਆ ਹੋਇਆ ਸੀ ਭਈਏ ਭੂਈਏ ਨੂੰ ਰਹਿਣ ਨੂੰ, ਟੀਨਾ ਟੂਨਾ ਕੋਈ। ਹੂੰ। ਨੀ ਭੈਣੇ, ਉਹ ਟੀਨਾ 'ਚ ਵਾੜੀ ਹੋਈ ਸੀ ਬਹੂ ਉੱਥੇ। ਹਾਂ, ਉਹਦੀ ਮਾਂ, ਉਹਦਾ ਮੁੰਡਾ, ਹੂੰ, ਬਹੂ, ਉਹ ਤਾਂ ਕਹਿੰਦੇ ਤਿੰਨ ਚਾਰ ਸਾਲ ਟੀਨਾ 'ਚ ਰਹੇ ਨੇ। ਹਾਂ, ਉਹ ਤਾਂ ਫੇਰ ਕਿਸੇ ਨੂੰ ਬਹੂ ਦੇ ਕੋਲ ਨਹੀਂ ਸੀ ਜਾਣ ਦਿੰਦੇ, ਬਹੂ ਨੂੰ ਬਾਹਰ ਨਹੀਂ ਸੀ ਨਿਕਲਣ ਦਿੰਦੇ, ਬਹੂ ਨੂੰ ਖਰਚਾ ਨਹੀਂ ਸੀ ਦਿੰਦੇ। ਹਾਂ, ਜਮਾਂ ਹੀ। ਕਹਿੰਦੇ ਪੰਜਾਹ ਰੁਪਏ ਬੰਨੇ ਹੋਏ ਸੀ ਰੋਜ਼ ਦੇ। ਪੰਜਾਹ ਰੁਪਏ ਨਾਲ ਤਾਂ ਭੈਣੇ ਕੁਛ ਵੀ ਨਹੀਂ ਬਣਦਾ। ਸੁੱਖ ਨਾਲ ਜਵਾਕ ਵੀ ਹੈ, ਜਵਾਕ ਵੀ ਚੀਜ਼। ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਵੀ ਜਵਾਕ ਦਾ ਖਰਚਾ ਕਿੱਥੋਂ ਚੱਕਦੀ, ਕਿੱਥੇ ਉਹ ਆਪਦਾ। ਕਹਿੰਦੇ ਪੱਖਾ ਵੀ ਨਹੀਂ ਸੀ, ਉਹੀ ਤਾਂ ਪੱਖਾ ਵੀ ਨਹੀਂ ਸੀ। ਕਹਿੰਦਾ ਛੱਪਰ 'ਚ ਜਿੱਥੇ ਬੈਠੀ ਸੀ ਟੀਨਾ ਨੇ, ਟੀਨਾਂ ਵੀ ਤਪਦੀਆਂ ਸੀ। ਹਾਂ, ਇਹ ਤਾਂ ਕਿਤੇ ਨਿਹੰਗਾਂ ਨੂੰ, ਖਾਲਸੇ ਨਹੀਂ ਜਿਹੜੇ ਹੁੰਦੇ ਖਾਲਸੇ, ਨਿਹੰਗ ਖਾਲਸੇ, ਉਹ ਬੀਬੀ ਦੇ ਨਾਲ ਕਿਵੇਂ ਨਾ ਕਿਵੇਂ ਸੰਪਰਕ ਹੋ ਗਿਆ ਭਾਈ, ਪੇਕਿਆਂ ਦਾ ਹੋਇਆ ਉਹ। ਹਾਂ, ਹੁਣ ਜਿਨ੍ਹਾਂ ਨੇ ਵੀਹ ਕਿੱਲੇ ਵਾਲਿਆਂ ਦੇ ਭੈਣੇ ਕੁੜੀ ਵਿਆਹੀ ਆ, ਹੁਣ ਅਗਲੇ ਕੋਲ ਵੀ ਜਾਨ ਹੁੰਦੀ ਹੋਈ ਆ ਮਾੜੀ ਮੋਟੀ ਤਾਂ। ਚੱਲ ਠੀਕ ਆ, ਕਈ ਲੋਕ ਅਨਪੜ੍ਹ ਤਾਂ ਹੁੰਦੇ ਨੇ, ਅਗਲਾ ਕੁਛ ਹੋਰ ਸੋਚ ਲੈਂਦਾ, ਇਹ ਮੁੰਡੇ ਵਾਲੇ ਕੁਛ ਹੋਰ ਸੋਚ ਲੈਂਦੇ ਨੇ। ਉਹ ਉਹ ਤਾਂ ਮਝੀਟਣ ਜੀ ਬਹੁਤ ਚਲਾਕ ਆ। ਮਝੀਟਣ ਦੇ ਕਹਿੰਦੇ ਕਮਰੇ ਆ, ਜਿਹੜਾ ਬਹੂ ਦਾ, ਬਹੂ ਮੁੰਡੇ ਦਾ ਕਮਰਾ ਸੀ, ਉੱਥੇ ਵੀ ਕੈਮਰਾ ਲਾਇਆ ਹੋਇਆ ਸੀ। ਹਾਂ, ਮੁੰਡਾ ਮੁੰਡਾ ਤਾਂ ਪੂਰਾ ਦਬਕਾਇਆ ਹੋਇਆ ਵਾ। ਉਹੀ ਤਾਂ ਗੱਲ ਆ, ਜੇ ਤਾਂ ਮੁੰਡੇ ਮਾਂ ਬਾਪ ਦੀ ਨਹੀਂ ਸੁਣਦੇ, ਫਿਰ ਤਾਂ ਅਗਲਾ ਕਹਿੰਦਾ ਵੀ ਇਹ ਮਾਂ ਮਾਂ ਬਾਪ ਕਹਿੰਦੇ ਨੇ ਸਾਡੀ ਨਹੀਂ ਸੁਣਦੇ। ਫਿਰ ਇੰਨੇ ਹੀ ਮੁੰਡੇ ਇੱਕ ਪਾਸੇ ਹੋ ਜਾਂਦੇ ਨੇ, ਮਾਂ ਬਾਪ ਦੀ ਹੋ ਜਾਂਦੇ ਨੇ, ਘਰ ਵਾਲੀ ਦੀ ਸੁਣਦੇ ਹੀ ਨਹੀਂ ਗੇ। ਮੈਂ ਤਾਂ ਇੱਕ ਗੱਲ ਦੇਖੀ, ਜਿਹੜੀਆਂ ਤਾਂ ਕੁੜੀਆਂ ਹੈਗੀਆਂ ਨੇ ਭਾਈ ਸਾਊ ਭਲੀਆਂ ਮਾਨਸਾਂ, ਵਧੀਆ ਚੰਗੇ ਖਾਨਦਾਨ ਘਰ ਦੀਆਂ, ਹਾਂ, ਚੰਗੀ ਮੱਤ ਅਕਲ ਦਿੱਤੀ ਹੋਈ ਆ ਭਾਈ, ਉਹਨਾਂ ਦੀ ਤਾਂ ਨਹੀਂ ਕਰਦੇ ਸਹੁਰੇ ਕਦਰ ਭੋਰਾ ਵੀ, ਕੌਡੀ ਦੀ ਕਦਰ ਨਹੀਂ ਕਰਦੇ। ਮੈਂ ਤੈਨੂੰ ਗੱਲ ਦੱਸਾਂ, ਜਿਹੜੀਆਂ ਕੁੜੀਆਂ ਨੂੰ ਮਾਂ ਬਾਪ ਮੱਤ ਨਹੀਂ ਦੇ ਕੇ ਭੇਜਦੇ ਭੋਰਾ, ਉਹਨਾਂ ਨੂੰ ਉੱਠਣ ਬੈਠਣ ਦਾ ਨਹੀਂ ਪਤਾ, ਸੱਸ ਸਹੁਰੇ ਦੀ ਇੱਜ਼ਤ ਕਰਨ ਦਾ ਨਹੀਂ ਪਤਾ ਹੈਗਾ, ਆਪਣੇ ਘਰ ਵਾਲੇ ਨੂੰ ਵੀ ਰੋਟੀ ਨਹੀਂ ਪਕਾ ਕੇ ਦਿੰਦੀਆਂ ਟਾਈਮ ਨਾਲ। ਉਹਨਾਂ ਤੋਂ ਦੇਖਾ ਫਿਰ ਸਹੁਰੇ ਵੀ ਡਰਦੇ ਨੇ, ਸਾਰਾ ਟੱਬਰ ਡਰਦਾ, ਨਾਲੇ ਫਿਰ ਸਾਰੇ ਟੱਬਰ ਨੂੰ ਖਤਮ ਕਰ ਜਾਂਦੀਆਂ ਨੇ ਉਹ ਜਿਹੀਆਂ। ਹੋ ਉਹਨੇ ਤਾਂ ਤਿੰਨ ਸਾਲ ਕੱਟ ਲਏ, ਜੇ ਉਹਨੇ ਐ ਕੁਛ ਕਰਨਾ ਹੁੰਦਾ ਜੱਦੀ ਕਰ ਦਿੰਦੀ ਵਿਚਾਰੀ ਉਹ। ਉਹਦੇ ਤਾਂ ਕਰਮ ਖੁੱਲ੍ਹ ਗਏ, ਇੱਕ ਕਹਿੰਦੇ ਨੇ ਬਾਰਾਂ ਸਾਲ ਬਾਅਦ ਤਾਂ ਰੱਬ ਵੀ ਰੂੜੀ ਦੀ ਸੁਣ ਲੈਂਦਾ। ਹਾਂ, ਉਹ ਮੁੰਡੇ ਨੂੰ ਤਾਂ ਸੁਰਤ ਆ ਗਈ ਹੁਣ। ਹਾਂ, ਉਹ ਫਿਰ ਆ ਗਏ ਭਾਈ ਨਿਹੰਗ ਸਿੰਘ, ਬੀਬੀਆਂ ਆ ਗਈਆਂ। ਹੂੰ ਆ ਕੇ ਮੁੰਡਾ ਇਹਦਾ ਬਹੂ ਦਾ ਬਾਰ ਖੜਕਾਇਆ। ਹਾਂ, ਤੇ ਬਹੂ ਅੰਦਰ ਆਏ ਪਈ, ਕਹਿੰਦੇ ਗਰਮੀ ਗਰਮੀ ਹੋਈ ਭਿੱਜੀ ਵਿਚਾਰੀ, ਹੱਪਲ ਤਾਈ ਬਾਹਰ ਨਿਕਲੀ ਵੀ ਖਨੀ ਪੁਲਿਸ ਵਾਲੇ ਆ ਗਏ। ਡਰਦਾ ਵੀ ਆ ਗਰੀਬ ਬੰਦਾ, ਮਾੜਾ ਬੰਦਾ, ਗਰੀਬ ਇਸ ਵਿਚਾਰੀ ਉੱਤੇ ਬੈਠੀ ਸੀ। ਉਹੀ ਤਾਂ ਗੱਲ ਆ। ਚੱਲ ਫਿਰ ਸਮਝਾਇਆ ਬੁਝਾਇਆ ਭਾਈ, ਪਰ ਇੰਨਾ ਕਾ ਲੈ ਉਹਦੇ ਨਾਲ ਤਾਂ ਖੇਤ ਪੈ ਗਧੇ ਨਾਲ ਨਾ ਹੋਵੇ ਜਿਹੋ ਜਿਹੀ ਉਹਦੇ ਨਾਲ ਹੋਈ ਆ। ਹਾਂ, ਇਹ ਮਾਰ ਕੇ ਨਾਲ ਚਾਰ ਪੰਜ ਪੁਲਿਸ ਵਾਲੀਆਂ ਸੀਗੀਆਂ, ਉਹਨਾਂ ਨੇ ਵੀ ਖੜਕਾਈ ਸੋਹਣੀ, ਪਟੇ ਪੁਟੇ ਲਾਏ ਨੇ ਉਹਦੇ, ਵਧੀਆ ਇੰਨਾ ਕੁ ਤਾਂ ਚਾਹੀਦਾ ਵੀ ਸੀ, ਉਹਦੀ ਅਕਲ ਟਿਕਾਣੇ ਕਰਤੀ। ਜਿਹਨੇ ਉਹੀ ਤਾਂ ਗੱਲ ਆ ਵੀ ਇਹ ਧੀ ਘੱਲਣੀ ਨਹੀਂ, ਨੂੰਹ ਲਿਆਉਣੀ ਨਹੀਂ, ਧੀ ਬਸਣ ਨਹੀਂ ਦੇਣੀ, ਨੂੰਹ ਬਸਣ ਰੱਖਣੀ ਨਹੀਂ, ਵਸ ਵਸਾ ਕੇ ਰੱਖਣੀ ਨਹੀਂ, ਉਹ ਕੰਮ ਆ ਅੱਜ ਕੱਲ੍ਹ ਦੁਨੀਆ ਦਾ। ਜਿਹੜੇ ਚੰਗੇ ਬੰਦੇ ਨੇ ਉਹ ਤਾਂ ਬਹੁਤ ਔਖੇ ਮਿਲਦੇ ਨੇ ਭੈਣੇ। ਜ਼ਮੀਨ ਨੂੰ ਕੀ ਚੱਟਣਾ ਵੀਹ ਪੱਚੀ ਕਿੱਲੇ ਨੂੰ, ਜਾਂ ਬੰਦੇ ਨੂੰ ਅਕਲ ਮੌਤ ਹੀ ਨਾ ਹੋਵੇ। ਉਹੀ ਤਾਂ ਗੱਲ ਆ, ਨਾ ਅਕਲ ਨਾ ਸ਼ਊਰ ਭੋਰਾ ਵੀ। ਹਾਂ, ਗੱਲ ਤਾਂ ਇਹ ਆ, ਲੈ ਹੁਣ ਤਾਂ ਬਹੂ ਨੂੰ ਸੁਰਤ ਆਈ ਪਈ ਆ। ਮੈਂ ਤਾਂ ਅੱਜ ਘਰੇ ਜਾ ਕੇ ਆਈ ਸੀ, ਨਹਾਤੀ ਧੋਤੀ ਹੋਈ ਵਧੀਆ ਐਨ ਸੋਹਣੇ ਕੱਪੜੇ ਪਾਏ ਹੋਏ। ਮਾਂ ਚਲੀ ਗਈ, ਮਾਂ ਤਾਂ ਫਿਰ ਹਾਂ ਹੁਣ ਤਾਂ ਮੁੰਡੇ ਨੂੰ ਵੀ ਅਕਲ ਆ ਗਈ। ਮੁੰਡਾ ਕਹਿੰਦਾ ਮੇਰਾ ਤਾਂ ਘਰੇ ਪੱਟਤਾ ਸੀ ਮੇਰੀ ਮਾਂ ਨੇ ਯਾਰ ਮੇਰੀ ਭੈਣ ਨੇ। ਹਾਂ, ਦੇਖ ਲਾ। ਮੈਂ ਕਿਹਾ ਸ਼ੁਕਰ ਪੁੱਤ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਤੈਨੂੰ ਹਜੇ ਵੀ ਅਕਲ ਆ ਗਈ ਹੈ। ਮੈਂ ਕਿਹਾ ਹੁਣ ਤੂੰ ਬੰਦਾ ਬਣ ਕੇ ਰਹੀਂ। ਹੁਣ ਦੇਖ ਭਾਈ ਰੱਖ ਮਾਂ ਨੂੰ ਵੀ, ਆਪਾਂ ਇਹ ਵੀ ਕਹਿੰਦੇ ਮਾਂ ਮਾਂ ਦੇ ਵੀ ਇਕੱਲਾ ਪੁੱਤ, ਮਾਂ ਨੂੰ ਵੀ ਰੱਖ, ਸਾਰੇ ਰਿਸ਼ਤਿਆਂ ਨੂੰ ਰੱਖ। ਇਹ ਨਹੀਂ ਹੁੰਦਾ ਵੀ ਇੱਕ ਤੱਕੜੀ ਇੱਕ ਪਾਲੜੇ 'ਚ ਬਹਿ ਜਾਓ, ਇੱਕ ਪਾਲੜਾ ਤਾਹਾਂ ਨੂੰ ਚੜ੍ਹ ਜਾਵੇ। ਮਾਂ ਨੂੰ ਵੀ ਮਾਂ ਵਾਲਾ ਪਿਆਰ ਹੱਕ ਹੱਕ ਦੇਵੋ ਅਤੇ ਘਰ ਵਾਲੀ ਨੂੰ ਵੀ ਭਾਈ ਘਰ ਵਾਲੇ ਦਾ ਹੱਕ ਦੇਵੋ ਜਿਹੜਾ ਉਹਦਾ ਹੱਕ ਬਣਦਾ ਹੈ। ਇਹ ਨਹੀਂ ਹੁੰਦਾ ਵੀ ਘਰ ਵਾਲੀ ਨੌਕਰਾਣੀ ਦੇ। ਭੈਣੇ ਜਿਹੜੀਆਂ ਸਾਊ ਕੁੜੀਆਂ ਨੇ, ਚੰਗੇ ਘਰਾਂ ਦੀਆਂ ਨੇ ਕੁੜੀਆਂ, ਉਹਨਾਂ ਤਾਂ ਲੋਕ ਐਂ ਮੱਤ ਮਾਰ ਕੇ ਰੱਖਦੇ ਨੇ, ਸਿੱਧੀ ਸਾਂ ਗੱਲ। ਨਾਲੇ ਕੁੜੀ ਕਿੰਨੀ ਸੋਹਣੀ ਸੁਨੱਖੀ ਮਾਰ ਕੇ। ਉਹੀ ਤਾਂ ਗੱਲ ਆ, ਜਾਣੀ ਇੱਥੇ ਚੰਗਿਆਈ ਦਾ ਜ਼ਮਾਨਾ ਨਹੀਂ ਗਾ। ਹੂੰ ਉਹੀ ਗੱਲ ਹੋ ਗਈ ਨਾ ਵੀ ਚੰਗਿਆਈ ਦਾ ਜ਼ਮਾਨਾ ਨਹੀਂ। ਚੰਗੀਆਂ ਨੂੰਹਾਂ ਧੀਆਂ ਤਾਂ ਅੱਜ ਕੱਲ੍ਹ ਲੋਕੀ ਤਰਸਦੇ ਨੇ, ਤਰਸਦੇ। ਅਗਲਾ ਕਹਿੰਦਾ ਸਾਡੇ ਕੋਈ ਖਾਨਦਾਨੀ ਦੀ ਆ ਜਾਵੇ। ਹੂੰ ਅਗਲਾ ਕਹਿੰਦਾ ਕੰਮ ਚਾਹੇ ਭੋਰਾ ਘੱਟ ਕਰ ਲਵੇ, ਪਰ ਸਾਡੀ ਇੱਜ਼ਤ ਨੂੰ ਦਾਗ ਨਾ ਲਾਵੇ, ਸਾਡੀ ਇੱਜ਼ਤ ਸਾਂਭ ਕੇ ਰੱਖੇ। ਅੱਜ ਕੱਲ੍ਹ ਤਾਂ ਲੋਕੀ ਭੈਣੇ ਆਹ ਗੱਲ ਕਹਿੰਦੇ ਨੇ ਰਹੇ ਕਈ। ਹਾਂ, ਲੈ ਹੁਣ ਤਾਂ ਪੱਚੀ ਪੱਚੀ ਕਿੱਲੇ ਵਾਲੇ ਮੁੰਡੇ ਕੁਆਰੇ ਬੈਠੇ ਨੇ, ਉਹਨਾਂ ਨੂੰ ਰਿਸ਼ਤਾ ਨਹੀਂ ਹੁੰਦਾ ਨਾ। ਹੁਣ ਨਹੀਂ ਗੱਲਾਂ ਆਈਆਂ ਗਈਆਂ।
ਹੁਣ ਨਹੀਂ। ਮੈਂ ਤਾਂ ਭਾਈ ਬਹੁਤ ਸਮਝਾ ਕੇ ਆਈ ਹਾਂ, ਮੈਂ ਕਿਹਾ ਭਾਈ ਹੁਣ ਨਾ ਕਦੇ ਇਹਨੂੰ ਹੱਥ ਲਾਈਂ। ਦੇਖ ਆਪਦੇ, ਮੈਂ ਇਹ ਨਹੀਂ ਕਹਿੰਦੀ, ਆਪਦੀ ਮਾਂ ਨੂੰ ਵੀ ਸੇਵਾ ਕਰ, ਸਾਂਭਣੀ ਤੁਸੀਂ ਹੋਈ ਆ। ਬਹੂ ਨੂੰ ਵੀ ਸਮਝਾ ਕੇ ਆਈ ਹਾਂ। ਮੈਂ ਕਿਹਾ ਭਾਈ ਤੁਸੀਂ ਦੇਖ ਤੁਹਾਡੀ ਜਿੰਨੇ ਚਿਰ ਚੱਲਦੀਆਂ ਨੇ ਚਲਾਈ ਜਾਣ ਦਿਓ ਉਹਨੂੰ, ਕਰਦੀ ਹੈ ਖਾਈ ਜਾਣ ਦਿਓ। ਭਾਈ ਅਖੀਰ ਨੂੰ ਤਾਂ ਤੁਹਾਨੂੰ ਇਹ ਸਾਂਭਣੀ ਪੈਣੀ ਹੈ, ਚਾਹੇ ਉਹ ਕ- ਚੰਗੀ ਹੈ ਚਾਹੇ ਮਾੜੀ ਹੈ। ਆਪੇ ਮੈਂ ਕਿਹਾ ਹੁਣ ਉਹਨੂੰ ਵੀ ਅਕਲ ਆਊਗੀ ਜਦ ਇੰਨੀ ਕੁੱਤੇ ਖਾਣੀ ਹੋਈ, ਇਹੋ ਜਿਹੀ ਕੁੱਤੇ ਖਾਣੀ ਤਾਂ ਖੇਤ ਪੈ ਗਧੇ ਨਾਲ ਨਾ ਹੋਵੇ, ਜਿਹੋ ਜਿਹੀ ਉਹ ਕਰਕੇ ਗਏ ਨੇ ਆ ਕੇ ਇੰਨੇ ਮਾਰ ਕੇ। ਨਾਲੇ ਤਾਂ ਪੇਕਿਆਂ ਦੇ ਸੀ ਵੀਹ ਪੱਚੀ ਬੰਦੇ, ਨਾਲੇ ਭੈਣੇ ਨਿਹੰਗ ਸਿੰਘ ਸੀਗੇ, ਸਾਰੇ ਇਕੱਠੇ ਕਰਕੇ ਆਏ ਸੀ। ਆਹ ਵੀ ਲੋਕਾਂ ਨੂੰ ਅਕਲ ਆ ਗਈ, ਹੁਣ ਤਾਂ ਅਗਲਾ ਪੁਲਿਸ ਕੋਲ ਨਹੀਂ ਜਾਂਦਾ। ਪੁਲਿਸ ਵਾਲੇ ਤਾਂ ਕੁਛ ਕਰਦੇ ਹੀ ਨਹੀਂ, ਦਸ ਵੀਹ ਹਜ਼ਾਰ ਲੈ ਲੈਂਦੇ ਨੇ, ਆਪਦੇ ਖੀਸੇ 'ਚ ਪਾ ਲੈਂਦੇ ਨੇ। ਭੈਣੇ ਹੁਣ ਨਿਹੰਗਾਂ ਸਿੰਘਾਂ ਨੇ ਕਿਹੜਾ ਕੁਛ ਲੈਣਾ ਹੁੰਦਾ, ਉਹ ਤਾਂ ਬਸ ਇਹ ਕਹਿੰਦੇ ਨੇ ਵੀ ਕੁੜੀ ਚੰਗੀ ਹੋਵੇ, ਕੁੜੀ 'ਚ ਕੋਈ ਕਸੂਰ ਨਾ ਹੋਵੇ। ਹਾਂ, ਜੇ ਕੁੜੀ ਕਿਸੇ ਨਾਲ ਇੱਕਣ ਧੱਕਾ ਕਰਦੀ ਆ, ਹਾਂ ਵੀ ਫੇਰ ਫੇਰ ਵੀ ਉਹ ਦੇਖਦੇ ਨੇ, ਜੇ ਮਾਂ ਬਾਪ ਨਾਲ ਕੁੜੀ ਧੱਕਾ ਕਰੇ ਜਾਂ ਮੁੰਡੇ ਨਾਲ ਕਰੇ। ਹਾਂ, ਉਹ ਤਾਂ ਦੋਹਾਂ ਸਾਰੇ ਪਾਸਿਆਂ ਦੀ ਸਪੋਰਟ ਕਰਦੇ ਨੇ, ਬਸ ਬੰਦੇ 'ਚ ਗਲਤੀ ਨਾ ਹੋਵੇ। ਉਹ ਕਹਿੰਦੇ ਕੁੜੀ 'ਚ ਕੋਈ ਗਲਤੀ ਨਾ ਹੋਵੇ, ਹਾਂ ਕੁੜੀ ਸਹੀ ਹੋਵੇ, ਅਸੀਂ ਕੁੜੀ ਦੇ ਨਾਲ ਖੜ੍ਹੇ ਹਾਂ। ਹੁਣ ਇਹ ਥੋੜ੍ਹੀ ਜਿਹੀ ਰੂੜੀਆਂ ਤੋਂ ਫਿਰਦੀ ਕੁੜੀ ਆ ਜਾਵੇ ਉਹਦੇ ਨਾਲ ਖੜ੍ਹੇ ਨੇ ਉਹ। ਉਹ ਤਾਂ ਸਾਰੀ ਛਾਣਬੀਣ ਕਰਦੇ ਨੇ ਮੋਬਾਇਲਾਂ ਰਾਹੀਂ, ਉਹਦਾ ਸਾਰਾ ਰਿਕਾਰਡਿੰਗ ਕੱਢ ਕੇ ਇੱਕ ਦੇਖਦੇ ਨੇ, ਜੇ ਕੋਈ ਕੁੜੀ ਕਹੇ ਮੈਨੂੰ ਇਲਜ਼ਾਮ ਲਾਉਂਦੇ ਨੇ ਜਾਂ ਐਂ ਕਰਦਾ, ਸਭ ਕੁਝ ਦੇਖਦੇ ਨੇ। ਆਹ ਤਾਂ ਵਧੀਆ, ਮੈਂ ਤਾਂ ਕਹਿੰਦੀ ਪੁਲਿਸ ਨੂੰ ਤਾਂ ਆਹ ਆਹ ਜਿਉਂਦੇ ਰਹਿਣ ਖਾਲਸੇ ਵੀਰ, ਜਿਉਂਦੇ ਰਹਿਣ ਨਿਹੰਗ ਭਾਈ ਵੀਰ, ਜਿਹੜੇ ਇੰਨਾ ਲੋਕਾਂ ਦੀ ਸਪੋਰਟ ਕਰਦੇ ਨੇ। ਮੈਂ ਤਾਂ ਸੱਤ ਵਾਰੀ ਧਰਤੀ ਨੂੰ ਛਕਾਰ ਕੇ ਆਈ ਹਾਂ। ਮੈਂ ਕਿਹਾ ਸ਼ੁਕਰ ਮੇਰੀ ਵੀ ਉਮਰ ਮੇਰੇ ਵੀਰਾਂ ਨੂੰ ਲੱਗੇ, ਖਾਲਸੇ ਵੀਰਾਂ ਨੂੰ, ਜਿਹੜੇ ਇੰਨਾ ਜਿਨ੍ਹਾਂ ਨੇ ਆ ਇੰਨਾ ਘਰ ਵਸਾਉਂਦੇ ਨੇ ਲੋਕਾਂ ਦਾ ਭੈਣੇ, ਉੱਜੜੇ ਉੱਜੜੇ ਘਰ ਵਸਾਉਂਦੇ ਨੇ, ਉੱਜੜੀਆਂ ਧੀਆਂ ਨੂੰ ਘਰ 'ਚ ਵਸਾਉਂਦੇ ਨੇ, ਹੋਰ ਕੀ ਚਾਹੀਦਾ। ਮੈਂ ਤਾਂ ਇਹੀ ਕਹਿੰਦੀ ਹਾਂ, ਹੇ ਮਾਲਕਾ, ਹੇ ਸੱਚੇ ਪਾਤਸ਼ਾਹ, ਹੇ ਬਾਬਾ ਜੀ, ਨਿਹੰਗਾਂ ਸਿੰਘਾਂ ਨੂੰ, ਖਾਲਸਿਆਂ ਨੂੰ ਜ਼ਿੰਦਗੀ ਬਖਸ਼ੀ। ਹਾਂ, ਚੰਗਾ ਭੈਣੇ, ਮੈਂ ਹੁਣ ਜਾਂਦੀ ਹਾਂ, ਹੋਰ ਮੇਰੇ ਤਾਂ ਬਾਂਹ ਦੁਖਣ ਲੱਗ ਗਈ ਫੋਨ ਦੇ ਨਾਲ। ਹਾਂ।
ਨਹੀਂ ਮਿਲੇ ਤੇ ਸਾਡੇ ਨਹੀਂ ਮਿਲੇ। ਜਾਂਦੀ ਵਾਰ ਤਾਂ ਲਿਆ ਤੇ ਸਾਨੂੰ ਚਾਰ ਕਿਲੋ।